ਕੈਲੀਫੋਰਨੀਆ ਦੇ ਵਿੱਚ ਹੁਣ ਤੱਕ ਦੀਆਂ ਦੋ ਸਭ ਤੋਂ ਵੱਡੀਆਂ ਰੇਡਾਂ ਹੋਈਆਂ ਮੈਰੂਆਨਾ ਫਾਰਮ ਦੇ ਉੱਤੇ, ਜਿਹਦੇ 'ਚ 360 ਲੋਕ ਗ੍ਰਿਫਤਾਰ ਕੀਤੇ ਗਏ। ਉਹਦੇ ਵਿੱਚ ਇੱਕ ਅਮਰੀਕਨ ਸਿਟੀਜ਼ਨ, ਜਿਹਦਾ ਨਾਂ ਜਾਰਜ ਰੇਟਸ ਦੱਸਿਆ ਜਾ ਰਿਹਾ, ਜਾਰਜ ਰੇਟਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨੂੰ ਹੁਣ ਛੱਡ ਦਿੱਤਾ ਗਿਆ। ਉਹਨੇ ਆ ਕੇ ਆਪਣੀ ਕਹਾਣੀ ਦੱਸੀ ਕਿ ਮੈਂ ਅਮਰੀਕਨ ਸਿਟੀਜ਼ਨ ਆ, ਮੈਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਮੇਰੇ ਨਾਲ ਧੱਕਾ ਕੀਤਾ ਗਿਆ। ਇੱਕ 25 ਸਾਲਾਂ ਦਾ US citizen, army veteran ਆ, ਸਿਕਿਉਰਿਟੀ ਗਾਰਡ ਸੀ ਕੈਲੀਫੋਰਨੀਆ ਦੇ ਕੈਨੇਬਸ ਫਾਰਮ ਦੇ ਉੱਤੇ। ਇਹਨੂੰ ਇਮੀਗ੍ਰੇਸ਼ਨ ਰੇਡ ਦੇ ਦੌਰਾਨ ਗ੍ਰਿਫਤਾਰ ਕਰ ਲਿਆ ਗਿਆ। ਹੁਣ ਰੇਡ ਹੋਈ ਆ ਪਿਛਲੇ ਵੀਰਵਾਰ, ਆਪਾਂ ਉਦੋਂ ਦੇ ਜ਼ਿਕਰ ਕਰਦੇ ਆ ਰਹੇ ਹਾਂ, ਲਗਭਗ ਕੈਮਰੀਲੋ ਦੇ ਵਿੱਚ, ਜਿਹੜੀ ਕੈਲੀਫੋਰਨੀਆ ਦੇ ਵਿੱਚ ਆ ਇੱਕ, ਉੱਥੇ ਕਿਉਂਕਿ ਉਹ ਰੇਡ ਹੋ ਰਹੀ ਸੀ, ਉੱਥੇ ਫਿਰ ਪ੍ਰੋਟੈਸਟ ਹੋ ਰਿਹਾ ਸੀ ਜਿਹੜੇ ਇਮੀਗ੍ਰੈਂਟਸ ਦੇ ਸਪੋਰਟ ਕਰਨ ਵਾਲੇ, ਤੇ ਉੱਥੇ ਝੜਪ ਆਪਸ ਦੇ ਵਿੱਚ ਹੋ ਗਈ ਸੀ। ਉਹ ਕਹਿੰਦਾ ਵੀ ਮੈਨੂੰ ਫੈਡਰਲ ਏਜੰਟਸ ਨੇ ਮੇਰੀ ਕਾਰ ਦੀ ਵਿੰਡੋ ਤੋੜ ਕੇ ਤੇ ਉਹਦੇ ਉੱਤੇ ਜਿਹੜੀ ਅੱਥਰੂ ਗੈਸ ਛਿੜਕ ਕੇ ਤੇ ਮਤਲਬ ਬਹੁਤ ਜ਼ਿਆਦਾ ਧੱਕਾ ਕਰਕੇ ਉਹਨੂੰ ਗ੍ਰਿਫਤਾਰ ਕੀਤਾ। ਹਾਲਾਂਕਿ ਉਹ ਕਹਿੰਦਾ ਮੈਂ ਤਾਂ ਰਜਿਸਟ ਨਹੀਂ ਸੀ ਕਰ ਰਿਹਾ, ਮੈਂ ਤਾਂ ਕਹਿੰਦਾ ਨਹੀਂ ਸੀ ਵੀ ਮੈਂ ਭੱਜਣਾ ਜਾਂ ਮੈਂ ਕੁਝ ਕਰਨਾ। ਬਾਵਜੂਦ ਇਸ ਗੱਲ ਦੇ ਉਹਦੀ ਕਾਰ ਤੋੜ ਕੇ, ਉਹਦੇ ਉੱਤੇ ਉਹ ਅੱਥਰੂ ਗੈਸ ਪਾ ਕੇ ਤੇ ਉਹਦੇ ਨਾਲ ਧੱਕਾ ਕਰਕੇ ਕਹਿੰਦਾ ਮੈਨੂੰ ਗ੍ਰਿਫਤਾਰ ਕੀਤਾ ਗਿਆ। ਉਹ ਕਹਿੰਦਾ ਜਦੋਂ ਮੈਨੂੰ ਜੇਲ੍ਹ ਦੇ ਵਿੱਚ 3 ਦਿਨ ਰੱਖਿਆ ਤੇ ਬਿਨਾਂ ਇਹ ਗੱਲ ਦੱਸਿਓ ਕਿ ਤੈਨੂੰ ਗ੍ਰਿਫਤਾਰ ਕਿਉਂ ਕੀਤਾ, ਤੇ ਕੋਈ ਉਹਦੇ ਖਿਲਾਫ ਚਾਰਜ ਨਹੀਂ ਲਾਇਆ ਗਿਆ। ਹੁਣ ਇਹ ਗੱਲ, ਔਰ ਦੂਜੀ ਗੱਲ, ਉਹ ਕੋਈ ਅਨਡਾਕੂਮੈਂਟਡ ਇਮੀਗ੍ਰੈਂਟ ਨਹੀਂ ਹੈ, ਉਹ ਮਤਲਬ ਸਿਟੀਜ਼ਨ ਆ ਅਮਰੀਕਾ ਦਾ। ਜਿਹਦਾ ਉਹਨੂੰ ਆਫੀਸਰ ਨੂੰ ਦੱਸਿਆ, ਉਹਨੇ ਆਫੀਸਰ ਨੂੰ ਦੱਸਿਆ ਕਿ ਵੀ ਮੈਂ ਤਾਂ ਸਿਟੀਜ਼ਨ ਆ ਇੱਥੇ ਦਾ। ਆਫੀਸਰ ਨੂੰ ਕਹਿੰਦਾ ਕਲੀਅਰਲੀ ਦੱਸਿਆ ਵੀ ਮੈਂ ਇੱਥੇ ਦਾ ਸਿਟੀਜ਼ਨ ਆ ਤੇ ਮੈਂ ਫਾਰਮ ਦੇ ਵਿੱਚ ਕੰਮ ਕਰਦਾ, ਪਰ ਉਹ ਕਹਿੰਦੇ ਉਹਨਾਂ ਨੇ ਕੋਈ ਨਹੀਂ ਮੇਰੇ ਵੱਲ ਧਿਆਨ ਦਿੱਤਾ, ਇਗਨੋਰ ਕੀਤਾ ਤੇ ਮੈਨੂੰ ਗ੍ਰਿਫਤਾਰ ਕਰਕੇ ਲੈ ਗਏ। ਹੁਣ ਉਹ ਕਹਿੰਦਾ ਵੀ ਮੈਂ ਜੇਲ੍ਹ ਦੇ ਵਿੱਚ ਸੀਗਾ, ਉਹਦੀ ਬੇਟੀ ਦਾ ਤੀਜਾ ਬਰਥਡੇ ਸੀ ਤੇ ਉਹ ਕਹਿੰਦਾ ਮੈਂ ਜਾ ਹੀ ਨਹੀਂ ਸਕਿਆ ਉੱਥੇ, ਕਸੂਰ ਉਹਦਾ ਕੋਈ ਨਹੀਂ। ਹੁਣ ਇਹ ਉਹ ਗੱਲ ਕਹਿ ਰਿਹਾ। ਸਰਕਾਰ ਨੇ ਵੀ ਇਹ ਕਨਫਰਮ ਕੀਤਾ, ਜਿਹੜੀ ਉਹਦੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੈ, DHS ਨੇ, ਉਹਨਾਂ ਨੇ ਕਨਫਰਮ ਕੀਤਾ ਕਿ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਅਦ ਵਿੱਚ ਛੱਡ ਦਿੱਤਾ ਗਿਆ, ਪਰ ਨਾਲ ਉਹਨਾਂ ਨੇ ਕਿਹਾ ਕਿ ਇਹਦਾ ਕੇਸ ਅੰਡਰ ਰਿਵਿਊ, ਅਸੀਂ ਦੇਖਦੇ ਹਾਂ ਵੀ ਇਹਦਾ ਕੀ ਕਰਨਾ ਅੱਗੇ। ਹਜੇ ਤੱਕ ਉਹਦੇ ਤੇ ਕੋਈ ਚਾਰਜ ਨਹੀਂ ਹੈ, ਮਤਲਬ ਉਹਦਾ ਕੋਈ ਉਹ ਲਾਇਆ ਹੀ ਨਹੀਂ ਗਿਆ ਤੇ ਉਹਨੂੰ ਕਿਸੇ ਕ੍ਰਾਈਮ ਦੇ ਲਈ, ਪਰ ਫੈਡਰਲ ਪ੍ਰੋਸੀਕਿਊਟਰ ਕਹਿੰਦੇ ਅਸੀਂ ਰਿਵਿਊ ਕਰ ਰਹੇ ਹਾਂ ਕੇਸ ਨੂੰ ਤੇ ਮਤਲਬ ਬਾਕੀ ਵੀ ਹੋ ਰਿਹਾ ਉਸ ਰੇਡ ਦੇ ਉੱਤੋਂ। ਸੋ ਕੁਝ ਹੋਰ ਸਿਟੀਜ਼ਨਸ ਦੇ ਉੱਤੇ ਵੀ ਇਹਦਾ ਅਸਰ ਪਿਆ। ਇਮੀਗ੍ਰੈਂਟ ਰਾਈਟਸ ਗਰੁੱਪ ਨੇ ਜਿਹੜੇ, ਉਹ ਇਹ ਕਹਿ ਰਹੇ ਆ ਕਿ ਇਹ ਪਹਿਲੀ ਵਾਰੀ ਨਹੀਂ ਹੋਇਆ ਕਿ ਅਮਰੀਕਨ ਸਿਟੀਜ਼ਨ ਜਾਂ ਜਿਹੜਾ ਲੀਗਲ ਰੈਜ਼ੀਡੈਂਟ ਆ, ਉਹਨੂੰ ਗਲਤ ਤਰੀਕੇ ਨਾਲ ਫੜਿਆ ਹੋਵੇ ਇਮੀਗ੍ਰੇਸ਼ਨ ਰੇਡਾਂ ਦੇ ਵਿੱਚ। ਉਹ ਹੁਣ ਕਹਿੰਦਾ ਵੀ ਉਹ ਬੰਦਾ ਜਿਹੜਾ ਫੜਿਆ, ਉਹ ਕਹਿੰਦਾ ਮੈਂ ਸੂ ਕਰੂੰਗਾ ਇਹਨਾਂ ਨੂੰ, ਫੈਡਰਲ ਸਰਕਾਰ ਨੂੰ, ਤੇ ਤਾਂ ਕਿ ਉਹ ਕਹਿੰਦਾ ਜੇ ਇਸ ਤਰੀਕੇ ਦੇ ਨਾਲ ਮੈਨੂੰ ਜਿਹੜਾ ਕੀਤਾ ਗਿਆ ਆ, ਮੇਰੇ ਨਾਲ ਧੱਕਾ ਹੋਇਆ, ਉਹ ਕਿਸੇ ਹੋਰ ਦੇ ਨਾਲ ਨਾ ਹੋਵੇ। ਸੋ ਇਸ ਵੇਲੇ ਉਹ ਸਪਸ਼ਟ ਸਪਸ਼ਟ ਇਹ ਗੱਲ ਕਹਿ ਰਿਹਾ ਹੈ। ਤੇ ਜਿਹੜੇ ਇਮੀਗ੍ਰੈਂਟਸ ਰਾਈਟਸ ਗਰੁੱਪ ਆ, ਉਹ ਕਹਿੰਦੇ ਅਸੀਂ ਕਹਿੰਦੇ ਆਏ ਹਾਂ ਲਗਾਤਾਰ ਲੰਬੇ ਸਮੇਂ ਤੋਂ ਕਿ ਜਿੱਥੇ ਇਹ ਬਾਕੀਆਂ ਦੇ ਨਾਲ ਧੱਕਾ ਕਰਦੇ ਆ, ਉੱਥੇ ਜਿਹੜੇ ਸਿਟੀਜ਼ਨਸ ਨੇ, ਉਹਨਾਂ ਦੇ ਨਾਲ ਵੀ ਧੱਕਾ ਅਮਰੀਕਾ ਦੇ ਵਿੱਚ ਕੱਚਿਆਂ ਨੂੰ ਫੜਨ ਦੇ ਨਾਂ ਉੱਤੇ ਹੋ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।